ਨਾ ਜੀ ਹਰਪ੍ਰੀਤ ਸਿੰਘ ਮੇਰਾ ਪਿੰਡ ਜਿਹੜਾ ਧਰਮਕੋਟ ਰੰਦਾਵਾ ਵਾ ਤੇ ਜੋ ਪਾਣੀ ਦਾ ਪੋਜੀਸ਼ਨ ਇਦਾਂ ਜੀ ਬਹੁਤ ਮਾੜਾ ਹਾਲ ਆ ਪਿਛੇ ਬਾੜਛੇ ਜਿਆਦਾ ਪੈਣ ਕਰਨ ਇੱਥੇ ਜੋ ਵੀ ਉਧਰੋਂ ਪਹਾੜਾਂ ਤੋਂ ਪਾਣੀ ਆਉਂਦਾ ਸਾਰਾ ਸਾਡਾ ਇਧਰ ਏਰੀਆ ਨਵਾ ਕੇ ਸਭਾ ਕਰ ਦਿੰਦਾ ਫਸਲ ਦਾ ਜਿਆਦਾ ਨੁਕਸਾਨ ਆ ਜ਼ਿਮੀਂਦਾਰ ਤੇ ਵਿਚਾਰਾ ਅੱਗੇ ਬੜਾ ਪਰੇਸ਼ਾਨ ਹੋਇਆ ਪਿਆ ਵਾ ਉਤੋਂ ਪ੍ਰਮਾਤਮਾ ਦੀ ਕਰੋਪੀ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਕਰਦੇ ਆਂ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਜੀਵਾਂ ਜੰਤੂਆਂ ਦਾ ਕਿਸਾਨਾਂ ਦਾ ਹੋਰ ਕਈਆਂ ਜੋ ਵੀ ਇਸ ਧੰਦੇ ਨਾਲ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਹੀ ਨੁਕਸਾਨ ਆ ਤੇ ਪ੍ਰਮਾਤਮਾ ਦੇ ਅੱਗੇ ਇਹੋ ਜੀ ਅਰਦਾਸ ਸਾਰੇ ਕਰਦੇ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਬਾੜਛਤੇ ਹੁਣ ਥੋੜਾ ਜਿਆ ਕੰਟਰੋਲ ਕਰ ਤੇ ਜੀਵਾਂ ਜੰਤ ਜਿਹੜੀ ਆ ਉਹ ਕਿਉਂ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਆ ਤਕਰੀਬਨ ਸਾਰਾ ਏਰੀਆ ਹੀ ਪਾਣੀ ਦੀ ਮਾਰ ਦੇ ਏਕ ਆ ਤੇ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦੇ ਆਂ ਵੀ ਕੁਝ ਨਾ ਕੁਝ ਸਹੂਲਤ ਜਿਹੜੀ ਆ ਇਹ ਸਾਡਾ ਇਲਾਕਾ ਜਿਹੜਾ ਸਹੂਲਤਾਂ ਤੋਂ ਵਾਂਝਾ ਵਾ ਇਹਨੇ ਕੋ ਖਾਸ ਜ਼ਿਆਦਾ ਪ੍ਰਬੰਧ ਨਹੀਂ ਹੈਗੇ ਤੇ ਸੜਕਾਂ ਦਾ ਤੋਂ ਹਾਲ ਵੇਖ ਹੀ ਲਿਆ ਹੋ ਤੁਸੀਂ ਸਰਕਾਰਾਂ ਦੇ ਤੁਸੀਂ ਪ੍ਰਬੰਧ ਵੇਖ ਹੀ ਲਏ ਆ ਤੁਸੀਂ ਆਉਂਦਿਆਂ ਵੇਖਿਆ ਜੇ ਸਾਰਾ ਜੋ ਪ੍ਰਬੰਧ ਆ ਬਾਕੀ ਕੋਈ ਪ੍ਰਸ਼ਾਸਨ ਨਾਲੋਂ ਆ ਤਾਂ ਕਦੀ ਕਦੀ ਕੁਝ ਵੇਖਿਆ ਨੀਗਾ ਸਾਡੇ ਇੱਧਰ ਇਲਾਕੇ ਦੇ ਵਿੱਚ ਤੇ ਅਸੀਂ ਦੇਖੋ ਬੇਨਤੀ ਕਰਦੀ ਆ ਵੀ ਸਾਡਾ ਬਾਰਡਰ ਦਾ ਇਲਾਕਾ ਵਾ ਤੇ ਕੁਝ ਪ੍ਰਸ਼ਾਸਨ ਨੂੰ ਚਾਹੀਦਾ ਵੀ ਸਾਡੀ ਸੁਣਵਾਈ ਕਰੇ ਕਿਸਾਨਾਂ ਦਾ ਸੋਚੇ ਮਜ਼ਦੂਰਾਂ ਦਾ ਸੋਚੇ ਤੇ ਇਹਨੇ ਹੀ ਕਹਿ ਗਏ ਜਿਹੜਾ ਵਾਹਿਗੁਰੂ ਜੀ ਦਾ ਖਾਲਸਾ ਜੀ ਵਾਹਿਗੁਰੂ ਜੀ ਕੀ ਖਾਲਸਾ ਹੈ ਇਹ ਕਿਹਦੀ ਪੋਜੀਸ਼ਨ ਹੈ ਰਵੀ ਸਾਹਿਬ ਪੋਜੀਸ਼ਨ ਤੁਸੀਂ ਦੇਖ ਹੀ ਰਹੇ ਆ ਜੀ ਰਾਵੀ ਪੂਰਾ ਆਪਣੇ ਆਪ ਜੋਗੁੰਦੇ ਆ ਜੀ ਇਸ ਵੇਲੇ ਪਾਣੀ ਪੂਰਾ ਜਿਹੜਾ ਛਾਲਾ ਮਾਰਦਾ ਆ ਰਿਹਾ ਜਿਹੜਾ 4 ਸਪੇਡ ਦੇ ਫਸਲਾਂ ਦਾ ਨੁਕਸਾਨ ਜਿਹੜਾ ਉਹ ਕਾਫੀ ਹੋ ਰਿਹਾ ਤੇ ਕੀ ਇਹਦਾ ਹੁਣ ਹੱਲ ਕੀ ਹੈ ਹੱਲ ਤਾਂ ਇਹ ਦੀ ਹਰ ਸਾਲ ਹੀ ਇਹੋ ਕੁੱਝ ਹੈ ਦੀ ਹਾਲ ਅਜੇ ਤੱਕ ਸਾਨੂੰ ਜੋ ਵੀ ਅਸੀਂ ਉਸ ਵਾਰੀ ਅਜੇ ਤੱਕ ਹੱਲੇ ਦਾ ਲੱਭਿਆ ਦੇਖਿਆ ਨਹੀਂ ਕਿਸੇ ਨੂੰ ਵੀ ਅਜੇ ਤੱਕ ਹਲਤੇ ਦਾ ਕੋਈ ਨਾਮ ਲੱਭਿਆ ਤਾਂ ਨਾ ਮੇਰੇ ਸਾਹਮਣੇ ਕੋਈ ਲੱਭ ਸਕਦਾ ਹੀ ਹੈ ਨੁਕਸਾਨ ਹੋਏਗਾ ਨੁਕਸਾਨ ਬਹੁਤ ਜ਼ਿਆਦਾ ਜੀ ਤੁਸੀਂ ਦੇਖ ਸਕਦੇ ਹੋ ਚਾਰ ਚੁਪਰੇ ਕੈਮਰਾ ਤੋਂ ਘੁਮਾ ਕੇ ਦੇਖ ਸਕਦਾ ਤੁਸੀਂ ਫਸਲਾਂ ਬਹੁਤ ਨੁਕਸਾਨੀਆਂ ਗਈਆਂ ਨੇ ਕਮਾਦ ਬੇੜਾ ਕਰਕ ਹੋ ਚੁੱਕਾ ਝੋਨੇ ਜਿਹੜੇ ਨੇ ਉਹ 90% ਜਿਹੜੇ ਸੀਗੇ ਉਹ ਲੋਕਾਂ ਦੇ ਮਿਸਰ ਚੁੱਕੇ ਸੀਗੇ ਇਹ ਜਿਹੜਾ ਅੱਜ ਗੱਬੇ 'ਚ ਪਾਣੀ ਪੈ ਗਿਆ ਝੋਨਾ ਸਮਝ ਲਵਾਂਗਾ ਜਿਹੜਾ ਪਾਣੀ ਹੋਰ ਪਿੱਛੋਂ ਛੱਡਿਆ ਵਾ ਤੁਹਾਨੂੰ ਲੱਗਦਾ ਦੋ ਦਿਨ ਨਾਲ ਕੋਈ ਜਿਹੜੇ ਆਬਾਦੀ ਆ ਉਹਨੂੰ ਨੁਕਸਾਨ ਹੋਏਗਾ ਆਬਾਦੀ ਜਿਹੜੀ ਇਹ ਤੋਂ ਫਿਲਹਾਲ ਤੇ ਅਜੇ ਤੱਕ ਤੇ ਕੋਈ ਨੁਕਸਾਨ ਅਜੇ ਨਹੀਂ ਆਉਂਦਾ ਪਰ ਅਗਰ ਜੇ ਇਸ ਤੋਂ ਵੱਧ ਪਾਣੀ ਵਧਦਾ ਹੈ ਜਿਹੜੇ ਬੰਨ ਜਿਹੜੇ ਜੇ ਆਹ ਬੰਨ ਟੁੱਟ ਸਕਦਾ ਤੇ ਪਰਲੇ ਬੰਨ ਟੁੱਟਣ ਦਾ ਕਿੰਨਾ ਟਾਈਮ ਲੱਗੂਗਾ ਇਹਨਾਂ ਨੂੰ ਇਹ ਜਿਹੜਾ ਬੰਨ ਟੁੱਟੇਗਾ ਕਿੰਨਾ ਚਿਰ ਨੁਕਸਾਨ ਜੇ ਇਹਦੇ ਨਾਲ ਜਿਹੜੇ ਇਹ ਤਕਰੀਬਨ ਇਹ ਤੋਂ ਬਹੁਤਾਂ ਦੇ ਕੋਈ 5-700 ਕਿਲਾ ਜਿਹੜਾ ਲੋਕਾਂ ਦੇ ਕਮਾਰ ਤੇ ਘੋਣੇ ਨੇ ਸਭ ਤਬਾਹ ਹੋ ਜਣੇ ਆ ਜੀ ਜਿੱਥੇ ਪਾਣੀ ਵੜ ਗਿਆ ਇਹ ਪਾਣੀ ਵਾਪਸ ਆਉਣਾ ਨਹੀਂ ਤੇ ਇਹ ਕਣਕ ਵੀ ਨਹੀਂ ਵੇਚੀ ਜਾਣੀ ਰਾਜ ਤੋਂ ਪਿੱਛੇ ਵੀ ਜਿਹੜਾ ਦਰਾਇਕ ਕਰੀ ਆ ਗਿਆ ਸਾਡੇ ਤੋਂ ਵੀ ਪਹਿਲੇ ਸਾਲ ਲੋਕਾਂ ਤੋਂ ਕਣਕ ਨਹੀਂ ਵੇਚੀ ਗਈ ਇਸ ਮਾਰਕ ਵਾਲੇ ਤੇ ਕਮਾੜ ਦਾ ਵੀ ਜਿਹੜਾ ਫੋਟਾ ਖਤਮ ਹੋ ਜਣੀ ਆ ਸਿੰਗਲ ਸਿੰਗਲ ਕਮਾਰਾ ਜਿਹੜਾ ਜਿੱਥੇ ਲੋਕਾਂ ਨੂੰ ਆਸ ਹੁੰਦੀ ਹੈ ਕਿ 5 600 700 ਪੰਡਲ ਘਟਾਂਗੇ ਉੱਥੇ 1000 200 ਪੰਡਲ ਨਹੀਂ ਪਰ ਗੱਲ ਕਰਨੀ ਜਿਹੜੀ ਕੀ ਗੱਲ ਹੁੰਦੀ ਹੈ ਪ੍ਰਸ਼ਾਸਨ ਆਪਣੇ ਆਪ ਤੇ ਤੇ ਕਹਿ ਰਿਹਾ ਸਾਡੇ ਕੋ ਪੂਰੇ ਜਿਹੜੇ ਬੁੱਕ ਤਾਂ ਬੰਦ ਨੇ ਤਰਜੀਤ ਸਿੰਘ ਧਾਰੀয়াল ਜੀ ਸਵੇਰੇ ਧੂਕਗੇ ਨੇ ਸਾਡੇ ਮਿੰਟੂ ਸਾਹਿਬ ਵੀ ਉਹਨਾਂ ਵੱਲੋਂ ਵੀ ਇਹ ਵਿਸ਼ਵਾਸ ਦਵਾਇਆ ਗਿਆ ਜੀ ਕਿ ਜੋ ਇਤੇ ਲੋਕਾਂ ਨੂੰ ਲੜਿੰਦਾ ਚੀਜ਼ਾਂ ਸਮਾਨ ਦੀ ਲੋੜ ਹੈ ਜੇਕਰ ਇਹੋ ਜਿਹਾ ਕੋਹਾਣਾ ਵਰਤਦਾ ਆ ਆਬਾਦੀ ਨੂੰ ਕੋ ਨੁਕਸਾਨ ਪਹੁੰਚਦਾ ਤੇ ਪਸ਼ੂਆਂ ਦੇ ਵਾਸਤੇ ਚਾਰਿਆ ਔਰ ਜਿਹੜੇ ਦਵਾਈਆਂ ਨੇ ਉਹਨਾਂ ਦਾ ਵੀ ਜਿਹੜਾ ਉਹ ਪੁੱਤਾ ਪ੍ਰਬੰਧ ਇਹਦਾ ਡਾਕਟਰਾਂ ਵੱਲੋਂ ਕਰਵਾਇਆ ਗਿਆ ਸ਼ਹਿਰੀ ਵੀ ਸਾਰੀ ਟੀਮ ਇੱਥੇ ਨਾਲ ਹੀ ਸੀ ਕਿ ਉਹਨਾਂ ਦੇ ਜੋ ਦਰਿਆ ਦੇ ਓਐਸਡੀ ਸਾਹਿਬ ਨੇ ਉਹ ਵੀ ਸਨ ਆਪਣੇ ਵੀਡੀਓ ਸਾਹਿਬ ਵੀ ਸਾਰੇ ਸਾਰੇ ਉੱਥੋਂ ਬਿਜੇਰੀ ਪ੍ਰਬੰਧ ਕਰਵਾਇਆ ਗਿਆ ਪ੍ਰਬੰਧ ਕੀਤਾ ਜਾਂ ਕਰਵਾ ਨਾਲੀ ਨਹੀਂ ਉਹਨਾਂ ਵੱਲੋਂ ਤੇ ਵੇਖੋ ਜੀ ਕੱਲ ਵੀ ਉਹ ਸ਼ਾਮ ਨੂੰ ਇਹੋ ਗੱਲ ਹੀ ਕਹਿ ਕੇ ਕਹੀ ਕਿ ਸਾਡੇ ਵੱਲੋਂ ਪੁੱਤਾ ਪ੍ਰਬੰਧ ਜਿਹੜੇ ਉਹ ਕੀਤੇ ਗਏ ਇਹ ਤੋਂ ਉਹ ਦੱਸ ਸਕਦੇ ਨੇ ਕਿ ਕਿਤੇ ਕਿਤੇ ਕੈਂਪਸ ਸਥਾਪਿਤ ਕੀਤਾ ਕੋਈ ਦਾ ਨਹੀਂ ਗੱਲ ਵਾ ਜਿਹੜਾ ਜਿਹੜਾ ਘੋਨੇ ਵਾਲਾ ਡਿਸਪੈਂਸਰੀ ਆ ਡੰਗਰਾ ਦਾ ਤਾਂ ਉੱਥੇ ਆ ਜੀ ਕਿ ਉੱਥੇ ਉਹਨਾਂ ਕੋ ਸਾਰੀਆਂ ਦਵਾਈਆਂ ਜਿਹੜੀਆਂ ਮੌਜੂਦ ਨਹੀਂ ਜਿਓਨਾਂ ਲੋ ਇਹ ਕਹਿਆ ਗਿਆ ਵੀ ਡਾਕਟਰ ਸਰੇ ਨਾਲ ਹੀ ਸੀਗੇ ਉਹਨਾਂ ਨੇ ਕਿਹਾ ਸੀ ਕਿ ਵਸਾਈਆਂ ਜਿੰਨੀਆਂ ਸਾਡੇ ਕੋ ਇਹ ਮੌਜੂਦਾ ਦਵਾਈਆਂ ਨੇ ਉਹ ਅਸੀਂ ਆਪਣੇ ਰਿਆ ਸਟਾਕ ਚ ਲੈ ਕੇ ਰੱਖੀ ਸੱਚੀ ਗੱਲ ਜੀ ਸੱਚੀ ਨਾਲ ਪ੍ਰਤੀਪਾਲ ਸਿੰਘ ਜੀ ਇਹ ਫੁੱਟ ਕੋਈ ਲੋਕਲ ਸਨੀਪ ਹੋ ਰਾਵੀ ਦੇ ਵਿੱਚ ਐਸੇ ਕੀ ਹਾਲਾਤ ਹਾਲਾਤ ਤੁਸੀਂ ਪਤਕਰ ਸਾਹਿਬ ਦੇਖ ਰਹੇ ਹੋ ਹਾਲਾਤ ਤੋਂ ਬਿਹਤਰ ਨਹੀਂ ਹੈਗੇ ਉਗੇ ਪਾਣੀ ਦਾ ਪੱਧਰ ਜਿਹੜਾ ਵਾ ਅੱਗੇ ਵੀ ਅੱਗੇ ਨਾਲੋਂ ਦੋ ਗੁਣਾ ਵੱਧ ਪਾਣੀ ਆ ਤੇ ਜੋ ਬਾਰਿਸ਼ ਵੀ ਵੇਖ ਰਹੇ ਹੋ ਲਗਾਤਾਰ ਹੁਣ ਇੱਥੇ ਵੀ ਪੈ ਰਹੀ ਹੈ ਤੇ ਪਹਾੜਾਂ ਦੇ ਪੈ ਰਹੀ ਆ ਉਹ ਤਾਂ ਕਿਸੇ ਦੇ ਵਸ ਦੀ ਗੱਲ ਨਹੀਂ ਹੈਗੀ ਤੇ ਪਾਣੀ ਅੱਗੇ ਨੂੰ ਜਿਹੜਾ ਵਾ ਅੱਗੇ ਨੂੰ ਵਾਧੇ ਹਾਲਾਤ ਜਿਹੜੇ ਸਹੀ ਨਹੀਂ ਲੱਗ ਰਹੇ ਜੀ ਬਾਕੀ ਬਾਬਾ ਬੁੰਨਾ ਸਾਹਿਬ ਤੇ ਗੁਰੂ ਮਾਰਾ ਗੁਰਨਾਨ ਦੇ ਸੱਚੇ ਪਾਤਸ਼ਾਹ ਦੀ ਧਰਤੀ ਆ ਉਹ ਮੇਹਰ ਹੀ ਰੱਖਣ ਤੇ ਤਾਂ ਕਿ ਸਾਰਾ ਚੜ੍ਹਦੀ ਕਲਾ ਰਹ ਸਕੇ ਸਾਡੀਆਂ ਫਸਲਾਂ ਵੀ ਬਚ ਜਾਣ ਤੇ ਸਾਡਾ ਹਰ ਹਰ ਚੀਜ਼ ਜਿਹੜੀ ਆ ਉਹ ਬਚ ਕੇ ਰਵੇ ਜੀ ਤੁਹਾਡੀ ਵੀ ਮਿਹਰਬਾਨੀ ਜਿਹੜੀ ਤੁਸੀਂ ਨਹੀਂ ਵਰਦੇ ਦੇ ਵਿੱਚ ਆਪਣਾ ਅੱਗੇ ਵਾਈਟ ਕਰ ਅਗਾਹ ਕਰ ਰਹੀ ਹਾਂ ਇੱਕ ਦਰਿਆ ਦਾ ਕੰਡਾ ਭਾਈ ਇਹਦਾ ਟੁੱਟ ਚੁੱਕਾ ਹੈ ਪਾਣੀ ਪਿੰਡ ਨੂੰ ਪਹੁੰਚਦਾ ਹੈ ਤੇ ਉਹਦਾ ਕਿੰਨਾ ਕਿ ਨੁਕਸਾਨ ਹੁੰਦਾ ਹੈ ਇਹ ਨੁਕਸਾਨ ਤਾਂ ਹੈਗਾ ਹੀ ਇਹ ਆਰਮੀ ਨੇ ਇੱਕ ਤੁਸੀਂ ਵਧੀ ਹੀ ਉਹ ਤੁਹਾਡੇ ਸਾਹਮਣੇ ਵੀ ਆਪਣਾ ਤੁਸੀਂ ਉਧਰ ਵੀ ਦੇਖ ਸਕਦੇ ਟੁੱਟ ਗਈ ਹੁਣ ਦਰਿਆ ਨੇ ਸਾਰੀ ਜਿਹੜੀ ਉਹ ਧੋੜੀ ਦਿੱਤੀ ਆ ਉਹਦੇ ਨਾਲ ਜਿਹੜਾ ਸਾਡੇ ਫਸਲਾਂ ਨੂੰ ਹੁਣ ਜਿਆਦਾ ਨੁਕਸਾਨ ਆ ਕਿਉਂਕਿ ਉਦਾਂ ਉੱਪਰੋਂ ਦੀ ਵਲਕੇ ਪਾਣੀ ਪੈਂਦਾ ਸੀ ਤੇ ਹੁਣ ਜਿਹੜਾ ਵਾ ਇਹ ਆਪਣਾ ਸਿੱਧਾ ਹੀ ਪਾਣੀ ਪੈਣ ਰਿਹਾ ਪਿਆ ਵਾ ਇਹ ਸਿੱਧਾ ਮਾਰ ਕਰੇਗਾ ਫਸਲਾਂ ਨੂੰ ਨੁਕਸਾਨ ਕਰੇਗਾ ਜੀ ਇਹ ਪ੍ਰਬੰਧ ਕਿੰਨੇ ਕਰੇ ਪ੍ਰਬੰਧ ਪ੍ਰਸ਼ਾਸਨ ਨੇ ਤਾਂ ਪ੍ਰਬੰਧ ਆਪਣੇ ਸਾਰੇ ਪਰ ਬੰਦ ਉਹਨੇ ਆਪਣੇ ਵੇਖੋ ਜੀ ਆਪਣਾ ਲੋਕਾਂ ਨੂੰ ਗਾਹ ਕਰਕੇ ਉਹ ਬਾਬਾ ਬੁਰਾ ਸਾਹਿਬ ਉਹਨੇ ਇੱਕ ਕਬਰਾਂ ਵੀ ਲਿਆ ਆ ਪ੍ਰਸ਼ਾਸਨ ਦੇ ਆ ਕੇ ਤੇ ਲੋਕਾਂ ਨੂੰ ਗਾਹ ਕਰਕੇ ਜਿੱਦਾਂ ਸਾਡੇ ਸਕੂਲ ਵੀ ਇਹਨਾਂ ਨੂੰ ਕਹਿ ਰਹੇ ਨੇ ਵੀ ਸਕੂਲ ਵੀ ਵਿਹਲਾ ਰੱਖੋ ਤੇ ਇਹੋ ਕਰ ਸਕਦੇ ਹੋਰ ਮੌਕੇ ਤੇ ਹੋਰ ਕੀ ਕਰ ਸਕਦੇ ਆ ਜੀ ਇਹਦੋਂ ਬਾਅਦ ਉਹ ਵੀ ਨਹੀਂ ਨਾ ਪੈ ਸਕਦੇ ਜੀ ਕਿਹੜਾ ਪਿਛਲੇ ੜੀ ਪਾਣੀ ਕਿੰਨੇ ਗੁਣਾ ਜਿਹੜਾ ਪਣੀ ਆ ਉਹਦੇ ਨਾਲ ਦੋ ਗੁਣਾ ਵਾਧੇ ਪਾਣੀ ਜੀ ਜਿਹੜਾ ਪਿਛਲਾ ਪਾਣੀ ਆਏ ਉਹਦੇ ਨਾਲ ਦੋ ਗੁਣਾ ਵਾਧੇ ਪਾਣੀ ਜੀ ਜੀ ਮੰਨ ਲਓ ਸਰ ਜੇ ਫੇਰ ਬਰਸਾਤ ਹੋਈ ਫੇਰ ਪਾਣੀ ਵਧਦਾ ਤੇ ਨਕਸਾਨ ਇਹ ਨੁਕਸਾਨ ਹੋਣ ਤੇ ਫਿਰ ਜੇ ਵਧੇਗਾ ਤੇ ਫਿਰ ਤੇ ਨੁਕਸਾਨ ਹੋਣੇ ਹੋਣਾ ਜੀ ਫਿਰ ਸਾਨੂੰ ਇਹ ਡਰ ਜਿਹੜਾ ਵਾ ਇਹ ਸਤਾ ਰਿਹਾ ਜੀ ਅਮਰਜੀਤ ਸਿੰਘ ਪਿੰਡ ਭੁੰਨੇਵਾਲ ਸਰਪੰਚ ਮੌਜੂਦਾ ਸਰ ਪਾਣੀ ਜਿਹੜਾ ਆਇਆ ਵਾ ਪਾਣੀ ਮਤਲਬ ਬਹੁਤ ਜ਼ਿਆਦਾ ਆਇਆ ਵਾ ਉਹਦੇ ਨਾਲ ਕੋਸ਼ਿਸ਼ ਜਿਹੜੇ ਬੰਨ ਬੱਦੇ ਇਹਨਾਂ ਤੁਸੀਂ ਦੇ ਉਹ ਕੁਝ ਖੁਰਗੇ ਨੇ ਖੁਰਨ ਦੇ ਨਾਲ ਸਾਡੇ ਕੋਈ ਕਾਫੀ ਫਸਲਾਂ ਦਾ ਨੁਕਸਾਨ ਹੈਗਾ ਵਾ ਵੀ ਇਹ ਨੁਕਸਾਨ ਇੰਨਾ ਕਿ ਜ਼ਿਆਦਾ ਵੀ ਪਾਣੀ ਵਾਪਸ ਨਹੀਂ ਨਿਕਲ ਸਕਦਾ ਨੀਵੇਂ ਥਾਂ ਦੇ ਤੇ ਇਹਦੇ ਨਾਲ ਨਾਲ ਇਹ ਆ ਵੀ ਜੇ ਪਾਣੀ ਵੱਧਦਾ ਤਾਂ ਸਾਡਾ ਹੋਰ ਵੀ ਨੁਕਸਾਨ ਆ ਪਰ ਅਸੀਂ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਆ ਪ੍ਰਸ਼ਾਸਨ ਨੇ ਬਹੁਤ ਵਧੀਆ ਚਲੋ ਪ੍ਰਬੰਧ ਕੀਤੇ ਨੇ ਮੈਡੀਕਲ ਕੈਂਪ ਵੀ ਲਾਏ ਨੇ ਡੇਰਾ ਪਪਾ ਨਾਨਕ ਦੇ ਵੀ ਲਾਏ ਨੇ ਇਧਰ ਅੰਮ੍ਰਿਤਸਰ ਜ਼ਿਲ੍ਹੇ ਨੇ ਵੀ ਲਾਏ ਨੇ ਡੇਰਾ ਪਪਾ ਨਾਨਕ ਦੇ ਨੇ ਡੇਰੇ ਵੀ ਕੀਤਾ ਵਾ ਤੇ ਇੱਥੇ ਆਪਣੇ ਆ ਛਾਪੁਰ ਵੀ ਕੀਤਾ ਤੇ ਆਪਣੇ ਇਹ ਤੇ ਸੁਜਾਦਾ ਸੁਜਾਦੇ ਵੀ ਕੀਤਾ ਵਾ ਪ੍ਰਬੰਧ ਕੀਤਾ ਵਾ ਆ ਇਧਰੋਂ ਅਜਨਾਲਾ ਨੇ ਕੀਤਾ ਰਮਦਾਸ ਇਹ ਗਗੋਮਾਲ ਤੇ ਅਜਨਾਲਾ ਤਿੰਨ ਜਗ੍ਹਾ ਤੇ ਕੀਤਾ ਵਾ ਵੀ ਵਧੀਆ ਪ੍ਰਬੰਧ ਨੇ ਮਲਾਹ ਵੀ ਸੱਦੇ ਗਏ ਨੇ ਵੀ ਜੇ ਕੋਈ ਵੀਰ ਭੈਣ ਭਰਾ ਕੋਈ ਫਸ ਜਾਂਦਾ ਵਾ ਤੋ ਉਹਨੂੰ ਕੱਢਣ ਵਾਸਤੇ ਮਲਾਹ ਵੀ ਆ ਚੁੱਕੇ ਨੇ ਆਪਣੀ ਲੈ ਕੇ ਕਿਸੀਆਂ ਕੁਸ਼ਤੀਆਂ ਤੇ ਬਾਕੀ ਸਾਰਾ ਦਿਨ ਰਾਤ ਪ੍ਰਸ਼ਾਸਨ ਜਿਹੜਾ ਵਾ ਇੱਥੇ ਰਹਿ ਰਿਹਾ ਵਾ ਵੀ ਸਾਡੇ ਕੋਲ ਹੀ ਰੁਕਿਆ ਹੋਇਆ ਸਰਕਾਰੀ ਸਕੂਲ ਜਿੱਥੇ ਘੁੰਨੇ ਵਾਲੇ ਰੁਕਿਆ ਹੋਇਆ ਪਰ ਇਹ ਆ ਵੀ ਜਿਹੜੇ ਕੋ ਲੋਕ ਘੜੀਮੁੜੀ ਪਾਣੀ ਵੇਖਣ ਆਉਂਦੇ ਆ ਸਾਡੀ ਉਹਨਾਂ ਅੱਗੇ ਅਪੀਲ ਆ ਵੀ ਘੜੀਮੁੜੀ ਨਾ ਆਉਣ ਜਾਣ ਜੇ ਪਾਣੀ ਵੱਧ ਘਟ ਗਿਆ ਜਾਂ ਕੋਈ ਕੁਝ ਫਸ ਗਿਆ ਤੇ ਦਿੱਕਤ ਆਏਗੀ ਹੋਰ ਸਾਡੇ ਵੱਲੋਂ ਇਹ ਆ ਵੀ ਬਹੁਤ ਵਧੀਆ ਕੰਮ ਮਤਲਬ ਬਾਬੇ ਬੁਢੇ ਦੀ ਮਿਹਰ ਆ ਕਿ ਕਿਸਦਾ ਮਾਲੀ ਜਾਲੀ ਕੋਈ ਨੁਕਸਾਨ ਨਾ ਹੋਵੇ ਅ ਦੇਖੋ ਜੀ ਹਜੇ ਇੱਥੇ ਅਸੀਂ ਖੋਨੇਵਾਲ ਪਿੰਡ ਦੇ ਉੱਤੇ ਪੁਲ ਬਣਿਆ ਹੋਇਆ ਹੈ ਜਿਹੜੇ ਸਾਡੇ ਦਰਿਆ ਦੇ ਪਾਰ ਕੁਝ ਪਿੰਡ ਹੈਗੇ ਆ ਵਿਚਾਰਗ ਨਹੀਂ ਸਾਡੇ ਅੰਬਿਸਰ ਦੇ ਹੱਥੀਂ ਇਹ ਪਿੰਡ ਨੇ ਤੇ ਉਹਨਾਂ ਚ ਅਸੀਂ ਆਏ ਜਿਹੜਾ ਸਿਵਲ ਪ੍ਰਸ਼ਾਸਨ ਹੈ ਅਸੀਂ ਇੱਥੇ ਸਿਚੁਏਸ਼ਨ ਸਟਾਕ ਟੇਕਿੰਗ ਲੈਣ ਆਏ ਆ ਕਿ ਕੀ ਇੱਥੇ ਹਾਲਤ ਹੈ ਫਿਲਹਾਲ ਸਿਚੁਏਸ਼ਨ ਇਜ਼ ਅੰਡਰ ਕੰਟਰੋਲ ਬਾਕੀ ਵੀ ਅਸੀਂ ਸਾਡੀਆਂ ਜਿਹੜੀਆਂ ਰੀਲੀਫ ਮੀਜਰਸ ਅਸੀਂ ਪੂਰੀਆਂ ਤਿਆਰ ਕਰਦੇ ਆ ਬਾਕੀ ਜੇ ਕੋਈ ਵੀ ਕਿਸੇ ਵੀ ਤਰੀਕੇ ਦੀ ਇੱਥੇ ਕੋਈ ਪਾਣੀ ਚ ਵਾਧਾ ਹੁੰਦਾ ਹੈ ਤਾਂ ਅਸੀਂ ਉਹ ਜਿਹੜੀ ਸਿਚੁਏਸ਼ਨ بڑੂਗੀ ਉਹਨੂੰ ਉਹਦੇ ਤੇ ਕਾਬੂ ਪਾ ਲਈ ਅਸੀਂ ਸਖਸ਼ਨ ਲਵਾ ਕੇ ਪਤਾ ਲੱਗਾ ਕਿ ਚਾਰ ਤਰੇ ਉਹ ਪਿੱਛੇ ਖੋਲ ਦਿੱਤੇ ਗਏ ਨੇ ਉਹ ਪਾਣੀ ਫਰਾ ਇੱਥੇ ਰੁਕ ਜਾਣਾ ਉਹ ਜਿਹੜਾ ਲਾਗਲੇ ਪਿੰਡਾਂ ਨੂੰ ਮਾਰ ਦੇਵੇਗਾ ਜੀ ਬਿਲਕੁਲ ਜੀ ਉਹਦੇ ਲਈ ਹੀ ਅਸੀਂ ਸਟਾਕ ਟ੍ਰੇਕਿੰਗ ਪੂਰੀ ਦੇਖ ਰਹੇ ਆ ਅਸੀਂ ਸਾਰਾ ਸਿਵਲ ਮੈਕਨ ਸਾਡੇ ਨਾਲ ਹੀ ਹੈ ਅਸੀਂ ਦੇਖ ਰਹੇ ਹਾਂ ਕਿ ਸਾਡੇ ਹਰ ਰਾਤ ਲਈ ਕਿਹੜੇ ਕਿਹੜੇ ਆਪਾਂ ਪ੍ਰਬੰਧ ਕਰ ਸਕਦੇ ਹਾਂ ਜਿਹੜੇ ਲੋਕਾਂ ਨੂੰ ਸੇਫ ਡਿਸਟੈਂਸ 'ਚ ਲੈ ਕੇ ਜਾਣਾ ਲਾਈਫ ਸਟਾਕ ਨੂੰ ਸੇਫ ਡਿਸਟੈਂਸ 'ਚ ਲਿਗਾਏ ਜਾਣਾ ਸਭ ਤੋਂ ਪਹਿਲਾਂ ਜਾਨਵਾਲ ਦੀ ਰੱਖਿਆ ਕਰਨੀ ਉਸ ਤੋਂ ਬਾਅਦ ਜਿਹੜਾ ਹੈਗਾ ਬਾਕੀ ਚੀਜ਼ਾਂ ਦੇ ਵੀ ਜਿਹੜੇ ਲੋਕਾਂ ਦੇ ਘਰ ਨੇ ਉਹਨਾਂ ਨੂੰ ਵੀ ਕਿਸ ਤਰੀਕੇ ਨਾਲ ਬਚਾਇਆ ਜਾ ਸਕਦਾ ਹੈ ਹਰ ਤਰੀਕੇ ਦੇ ਜਿਹੜੇ ਪੁਕਤਾ ਪ੍ਰਬੰਧਨ ਹੈ ਪ੍ਰਸ਼ਾਸਨ ਵਚਨਬੱਧ ਹੈ ਕਰਿਆ ਹੈ। ਹਰਿਆਣਾ ਰਹਿਣ ਵਾਲਿਆਂ ਤੇ ਇੱਕ ਤੁਹਾਨੂੰ ਕੀ ਡਵਾਈਸ ਹੈ ਕਿ ਕਿਹੜਾ ਕਰਨ ਚਾਹੁੰਦੇ ਕਿਸ ਲਈ। ਇਸੇ ਲਈ ਅਸੀਂ ਆਏ ਹਾਂ ਜੀ ਦੇਖੋ ਜੀ ਕਿਉਂਕਿ ਇੱਥੇ ਪਾਣੀ ਹਜੇ ਵੀ ਵਧ ਰਿਹਾ ਹੈ ਤੇ ਜੋ ਥੋੜੇ ਥੋੜੇ ਟਾਈਮ 'ਚ ਹਜੇ ਹੋਰ ਇੱਥੇ ਪਾਣੀ ਇੰਤਜ਼ਾਦਾ ਹੋਇਆ ਜਾਏਗਾ ਜਾਂ{-\text{ਸਾ ਹੋਏਗਾ}} ਮੇਰੀ ਸਾਰਿਆਂ ਨੂੰ ਇਹੀ ਅਪੀਲ ਹੈ ਬੇਨਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਲਾਈ ਸਟਾਕ ਨੂੰ ਆਪਣੇ ਮੱਝਾਂ ਬੱਚਿਆਂ ਨੂੰ ਇਥੋਂ ਕਿਸੇ ਕਿਸੇ ਦੂਰ ਸੇਫ ਜਗ੍ਹਾ ਤੇ ਜਿਹੜੇ ਸਿਵਲ ਪ੍ਰਸ਼ਾਸਨ ਵੱਲੋਂ ਤੁਹਾਨੂੰ ਦੱਸੇ ਗਏ ਨੇ ਉੱਥੇ ਤੁਸੀਂ ਜਾ ਕੇ ਸੇਫ ਡਿਸਟੈਂਸ ਤੇ ਤੁਸੀਂ ਆਪਣਾ ਉੱਥੇ ਪਹੁੰਚੋ ਉੱਥੇ ਤੁਹਾਡਾ ਰਹਿਣ ਦਾ ਸਹਿਣ ਦਾ ਖਾਣ ਪੀਣ ਦਾ ਸਾਰਾ ਪ੍ਰਬੰਧ ਉੱਥੇ ਕੀਤਾ ਜਾਂਦਾ ਸਿਰ ਇੱਕ ਬੰਨ ਜਿਹੜਾ ਫੋਰਾ ਲੱਗਾ ਟੁੱਟ ਚੁੱਕਾ ਹੈ ਉਹ ਵੀ ਥੋੜੀ ਜਿਹੜਾ ਮੁਰੰਚਾ ਹੈ ਜੀ ਬਿਲਕੁਲ ਜੀ ਉਹ ਸਾਰੇ ਜਿਹੜੇ ਹੈਗੇ ਇਦਾਂ ਦੇ ਜਿਹੜੇ ਵੀ ਪੁਆਇੰਟਸ ਨੇ ਵੀਕ ਪੁਆਇੰਟਸ ਇਹ ਸਾਰਿਆਂ ਦੇ ਬਾਰੇ ਅਸੀਂ ਜਿਹੜੇ ਹੈਗੇ ਕੁੱਤਾ ਪ੍ਰਬੰਧ ਕਰ ਰਹੇ ਤੇ ਜਿਵੇਂ ਵੀ ਇਹਨਾਂ ਨੂੰ ਬੰਨ ਚ ਪਾੜ ਜਿੱਥੇ ਵੀ ਗਿਆ ਹੈਗਾ ਉਹਨੂੰ ਮਿਜਿਟਣ ਦੀ ਵੀ ਅਸੀਂ ਉਹਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਮੇਰੀ ਪੋਜੀਸ਼ਨ ਦੇਖੋ ਜੀ ਥੋੜਾ ਜਿਆ ਹੈਗਾ ਵੀ 290000 ਕਿਉਂਕਿ ਚੱਲ ਰਿਹਾ ਪਾਣੀ ਪਰ ਆਧੇ ਤੌਰ ਤੇ ਅਸੀਂ ਥੋੜਾ ਐਡਮਿਨਿਸਟ੍ਰੇਸ਼ਨ ਸਾਰੀ ਪੰਪਾਂ 'ਤੇ ਕਰੀ ਹੈ ਅਸੀਂ ਆਪਣੇ ਪੁਕਤਾ ਪਰਬੰਧ ਕਰਕੇ ਚੱਲ ਰਹੇ ਹਾਂ ਵੀ ਕੱਲ ਨੂੰ ਰਾਤ ਕਰਕੇ ਪਾਣੀ ਵਧਣਾ ਹੈ ਆਦਰਵਾਇਸ ਕੋਈ ਧਰ ਖਤਰਾ ਕੋਈ ਪੈਨੀਕਲ ਸਿਚੁਏਸ਼ਨ ਨਹੀਂ ਹੈ ਪਾਣੀ ਬਹੁਤ ਜਲ ਨਹੀਂ ਨਹੀਂ ਹਲੇ ਕੋਈ ਸਾਨੂੰ ਹਲੇ ਕੋਈ ਨਹੀਂ ਆਈ ਪਾਣੀ ਬਲਕਿ ਉਹ ਜਿੱਦੋ ਕੱਟ ਗਿਆ ਤਾਂ ਉਹ ਕੱਟ ਗਿਆ ਪਰ ਇਹ ਵੀ ਅਸੀਂ ਬਾਰਿਸ਼ ਉੱਪਰ ਪੈ ਰਹੀ ਉਹਦੇ ਕਰਕੇ ਸਾਨੂੰ ਥੋੜਾ ਜਿਆ ਹੈਗਾ ਕਿ بارش ਦਾ ਪਾਣੀ ਨਾਲ ਨਾਲ ਕਿਨਾਂ ਵਗ ਰਿਹਾ ਇੱਕ ਫੋਟੋ ਵੀ ਦੇਖ ਰਹੇ ਹੋ ਕਿ ਇਥੋਂ ਬੰਨਾ ਜਿਹੜਾ ਵਾ ਰਾਜੀ ਦਾ ਦਰਿਆ ਦਾ ਢੰਡਾ ਹਾਂਜੀ ਉਹ ਸਾਰਾ ਟੁੱਟ ਕੇ ਵਿੱਚ ਡਿੱਗ ਗਿਆ ਔਰ ਪਾਣੀ ਜਿਹੜਾ ਖੇਤਾਂ 'ਚ ਭਰਨਾ ਸ਼ੁਰੂ ਹੋ ਗਿਆ ਜੀ ਤੇ ਕਿੰਨਾ ਕੀ ਤੁਸੀਂ ਦੇਖਿਆ ਨੁਕਸਾਨ ਨਹੀਂ ਤੁਸੀਂ ਦੇਖੋ ਤੁਸੀਂ ਮਿਸ਼ਰ ਦਿਖਾਓ ਵੀ ਹਲ ਇੱਕ ਨੱਕਾ ਟੁੱਟਿਆ ਉੱਥੇ ਇਹਦਾ ਪਾਣੀ ਜਿਹੜਾ ਥੋੜਾ ਜਿਹਾ ਖੇਤਾਂ 'ਚ ਜ਼ਰੂਰ ਵੜੇਗਾ ਪਰ ਸੇਫ ਹੈ ਕਿਉਂਕਿ ਅੱਗੇ ਤੁਸੀਂ ਆ ਸਾਡੇ ਇਹੋ ਜਿਹਾ ਕੋਈ ਇਹਨਾਂ ਡਰਨ ਵਾਲੀ ਗੱਲ ਨਹੀਂ ਬਾਕੀ ਜੇ ਤੇ ਨੁਕਸਾਨ ਹੋਏਗਾ ਤੇ ਸੀਐਮ ਸਾਹਿਬ ਵੱਲੋਂ ਪਹਿਲਾਂ ਹੀ ਗਿਰਦਾਵੀ ਆਰਡਰ ਕੀਤੇ ਜਾ ਚੁੱਕੇ ਨੇ ਤੇ ਜੇ ਕੋਈ ਇਹੋ ਜਿਹਾ ਹੋਇਆ ਤਾਂ ਅਸੀਂ ਬੈਠੇ ਹਾਂ ਸਭ ਤੁਹਾਡਾ ਸਾਥ ਦੇਵਾਂਗੇ ਪਰਬੰਧ ਕੀਨੇ ਸਾਡੇ ਪੂਰੇ ਪ੍ਰਬੰਧ ਨੇ ਸਾਡੇ ਕੋਲ ਦੇਖੋ ਬੈਕ ਸਟਾਰ ਨੇ ਲੜਦਾ ਸਾਰਾ ਸਮਾਨ ਤਿਆਰ ਹੈ ਬੋਰਸਟਾਰ ਨੇ ਬਲਾ ਤਿਆਰ ਨੇ ਚਾਰਾ ਤਿਆਰ ਹੈ ਡੰਗਰ ਮਾਲ ਦਾ ਸਾਡੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਤੇ ਅਸੀਂ ਸਾਰਾ ਵੈਕੂਏਟ ਕਰਵਾ ਲਿਆ ਕਿਉਂਕਿ ਤੁਸੀਂ ਤੋਂ ਅੱਗੇ ਸਾਡਾ ਕੋਈ ਵੀ ਰਹਾਇਸ਼ੀ ਕਰਨੀ ਹੈ ਅਜ ਨਾਲ ਅਜ ਵਿੱਚ ਉਹ ਸਾਰੇ ਡੰਗਰ ਚਾਰਨ ਜਾਂਦੇ ਸੀ ਉਹ ਵਾਪਸ ਬੁਲਵਾ ਲੈਣ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ ਪਰ ਇਤਿਆਹਰ ਤੌਰ ਤੇ ਅਸੀਂ ਫਿਰ ਵੀ ਖੜੇ ਆ ਲੋਕ ਕਿੱਥੇ ਆਉਣ ਕੋਈ ਹੈਲਪਲਾਈਨ ਨੰਬਰ ਜਾਰੀ ਸਾਡਾ ਸਾਰਾ ਜੀ ਪਹਿਲਾਂ ਅਸੀਂ ਬਾਬਾ ਗੁੰਡਾ ਸਾਹਿਬ ਗੁਰਦੁਆਰਾ ਸਵਦਾਲਾ ਉਥੇ ਅਰੇਂਜਮੈਂਟ ਕੀਤਾ ਹੋਇਆ 6-7000 ਬੰਦੇ ਦਾ ਅਰੇਂਜਮੈਂਟ ਹੈ ਖਾਣਾ ਪੀਣਾ ਵੀ ਸਾਡਾ ਤਿਆਰ ਕੀਤਾ ਹੋਇਆ ਹੈ ਤੇ ਨਾਊਂਸ ਵੀ ਕਰਵਾਤਾ ਅਸੀਂ ਗੁਰਸਖੂਲ ਪਿੰਡਾਂ ਦੇ ਗੁਰਦੁਆਰੇ ਤੇ ਨਾਊਂਸ ਵੀ ਕਰਵਾਤੀ ਪਰ ਸਾਡੀ ਸਿਚੁਏਸ਼ਨ ਇਹ ਵੀ ਨਹੀਂ ਆੜ ਪਾਣੀ ਨਹੀਂ ਸਾਡੇ ਕਹਿੰਦਾ ਮਤਲਬ ਕਿ ਹਾਲਾਤ ਸੁਧਰਨਗੇ ਸੋਚਣਗੇ 100% ਸਿਹਰੇ ਦੇਖਣਾ ਸਿਹਰੇ ਕਾਫੀ ਲੈਵਲ ਰੀਚ ਆ